ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਜੇਕਰ ਤੁਸੀਂ ਵਧੀਆ ਖਾਣਾ ਚਾਹੁੰਦੇ ਹੋ, ਸਿਹਤਮੰਦ ਰਹਿਣਾ ਚਾਹੁੰਦੇ ਹੋ, ਤਾਂ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਔਰਗੈਨਿਕ ਸਮਾਨ। ਟੋਟਲੀ ਸਮਾਨ ਹੈ ਜਿਹੜਾ ਗਰੋਸਰੀ ਹੈ, ਉਹ ਆਪਣੇ ਕੋਲੇ ਔਰਗੈਨਿਕ ਹੁੰਦੀ ਹੈ। ਜਿਵੇਂ ਤੁਸੀਂ ਦੇਖ ਰਹੇ ਹੋ ਗੁੜ, ਸ਼ੱਕਰ ਤੇ ਬਾਕੀ ਆਪਾਂ ਤੁਹਾਨੂੰ ਹੋਰ ਵੀ ਦਿਖਾ ਰਹੇ ਹਾਂ, ਜਿਵੇਂ ਹਲਦੀ ਹੋ ਗਈ, ਮਿਰਚ ਹੋ ਗਏ, ਇਸ ਦੇ ਨਾਲ ਦਾਲਾਂ ਵਗੈਰਾ ਹੋ ਗਈਆਂ ਤੇ ਪਿੰਕ ਸਾਲਟ ਵਗੈਰਾ ਹੋ ਗਿਆ, ਸਰੋਂ ਦਾ ਤੇਲ ਜਿਹੜਾ ਕਿ ਬਿਲਕੁਲ ਔਰਗੈਨਿਕ ਹੈ ਤੇ ਕੱਚੀ ਘਾਣੀ ਦਾ ਹੁੰਦਾ ਹੈ, ਕੋਲਡ ਪ੍ਰੈਸਡ ਹੁੰਦਾ ਹੈ। ਇਸ ਤੋਂ ਇਲਾਵਾ ਹੋਰ ਵੀ ਤੇਲ ਨਾਰੀਅਲ ਦਾ, ਤਿਲਾਂ ਦਾ, ਤੁਸੀਂ ਦੇਖ ਰਹੇ ਹੋ ਜਿਵੇਂ ਅਲਸੀ ਦਾ ਤੇਲ ਹੋ ਗਿਆ ਤੇ ਆ ਲੀਵਰ ਡੀਟੌਕਸ, ਜਿਵੇਂ ਕੋਈ ਲੀਵਰ ਦੀ ਕੋਈ ਵੀ ਦਿੱਕਤ ਹੋਵੇ ਤਾਂ ਇਹ ਉਹਦੇ ਵਾਸਤੇ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੈ। ਅਚਾਰ ਵਗੈਰਾ ਹੋ ਗਏ ਤੇ ਇਸ ਦੇ ਨਾਲ ਹੀ ਜਿਹੜੇ ਮਿਲਟ ਨੇ, ਮਿਲਟ ਮਤਲਬ ਮੂਲ ਅਨਾਜ, ਕੋਦਰਾ, ਕੰਗਣੀ, ਕੁਟਕੀ, ਸਵਾਂਕ, ਹਰੀ ਕੰਗਣੀ, ਜਿਨ੍ਹਾਂ ਦੇ ਕਿ ਸਰੀਰ ਲਈ ਬਹੁਤ ਸਾਰੇ ਫਾਇਦੇ ਹੁੰਦੇ ਨੇ, ਮੋਟਾਪੇ ਵਾਸਤੇ, ਬੀਪੀ ਵਾਸਤੇ, ਸ਼ੂਗਰ ਵਾਸਤੇ ਬਹੁਤ ਜ਼ਿਆਦਾ ਲਾਹੇਵੰਦ ਨੇ। ਜੇਕਰ ਤੁਸੀਂ ਕਿਸੇ ਵੀ ਇਸ ਤਰ੍ਹਾਂ ਦੀ ਦਿੱਕਤ ਤੋਂ ਪੀੜਤ ਹੋ ਤਾਂ ਇੱਕ ਵਾਰ ਤੁਸੀਂ ਆਪਣੇ ਖਾਲਸਾ ਮਲਟੀ ਸਟੋਰ ਤੇ ਜ਼ਰੂਰ ਵਿਜ਼ਿਟ ਕਰੋ। ਤੇ ਜਿਹੜਾ ਆਪਣੇ ਸਟੋਰ ਦਾ ਐਡਰੈਸ ਹੈਗਾ ਹੈ, ਸੰਗਰੂਰ ਨਾਨਕਿਆਣਾ ਚੌਂਕ ਤੋਂ ਗੁਰਦੁਆਰਾ ਨਾਨਕਿਆਣਾ ਸਾਹਿਬ ਨੂੰ ਆਪਾਂ ਜਦੋਂ ਜਾਂਦੇ ਹਾਂ ਤਾਂ ਚੌਥੇ ਕੱਟ ਤੇ, ਜਿਹੜੇ ਡਿਵਾਈਡਰ ਦਾ ਕੱਟ ਹੈ, ਚੌਥੇ ਕੱਟ ਤੇ ਸੱਜੇ ਹੱਥ ਰੋਡ ਦੇ ਉੱਤੇ ਹੀ ਖਾਲਸਾ ਮਲਟੀ ਸਟੋਰ ਬਣਿਆ ਹੋਇਆ ਹੈ। ਤੁਸੀਂ ਇੱਥੇ ਆ ਕੇ ਇਹ ਸਮਾਨ ਖਰੀਦ ਸਕਦੇ ਹੋ ਜੀ। ਧੰਨਵਾਦ।